ਖੜ ਜਾ ਖੜ ਜਾ ਖੜ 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 ਖੜ। ਤੂੰ ਤਾਂ ਰੋਕ ਲੈ, ਤੂੰ ਤਾਂ ਰੋਕ ਲੈ, ਫਿਰ ਮੈਂ ਤਾਂ ਨਹੀਂ ਚਲਾਉਂਦਾ, ਦੱਸ।
ਉਹੀ ਉਲਝਾਤਾ ਕਹਿੰਦੇ ਖੜ ਜਾ ਖੜ ਜਾ ਖੜ ਜਾ, ਤੁਸੀਂ ਮੈਨੂੰ ਕਿਉਂ ਉਲਝਾਈ ਜਾਂਦੇ ਹੋ? ਲੈ ਮੈਂ ਨੰਗਾ ਲੈਂਦੀ ਆਪੇ, ਫੇਰ ਕੀ ਆ ਹੁਣ?
ਕਹਿ ਇਹੋ ਜਿਹੇ ਉਹ ਨੇ ਜਵਾਕ ਜੇ, ਮੈਂ ਤੈਨੂੰ ਤਾਈਓ ਤਾਂ ਕਹਿੰਦਾ ਵੀ ਡਰਦੇ ਇਹਨਾਂ ਤੋਂ ਦੇਖ ਕੇ ਚੱਲੇ।
ਹਾਏ ਓ ਰੱਬਾ, ਮੈਂ ਤਾਂ ਨੰਗ ਆਪੇ ਮੋੜ ਕੇ ਨੰਗਾ ਲੈਂਦੀ, ਤੁਹਾਨੂੰ ਕੀ ਲੋੜ ਸੀ ਖੜ ਜਾ।
ਲਓ ਜੀ, ਆਪਾਂ ਮੰਡੀ 'ਚ ਫੇਰ ਆਏ ਆ ਅੱਜ। ਹਾਂ, ਇੱਧਰ ਚੱਕੋ। ਤੇ ਹੁਣ ਤਾਂ ਬਣ ਗਈ ਡਰਾਈਵਰ ਫਿਰ, ਹੈਂ?
ਸੱਚੀ ਬਾਏ।
ਤੇ ਆ ਦੇਖੋ, ਲੈ ਫੁਕਰੀ, ਉਹ ਬਾਗੀ ਕੱਲੀ ਗੇੜਾ ਦੇਣ। ਚਲ ਥੋੜਾ ਥੋੜਾ ਸਿੱਖ ਗਈ, ਬਹੁਤ ਫਰਕ ਪੈ ਗਿਆ, ਹੱਥ ਜਿਹਾ ਟਿਕ ਗਿਆ ਹੁਣ ਇਹਦਾ। ਹਾਂਜੀ, ਤੂੰ ਤੂੰ ਵੀ ਸਿੱਖਣੀ ਆ ਗੱਡੀ?
ਲੈ ਦੇ ਆਇਆ ਗੇੜਾ।
ਗੇੜਾ ਦੇ ਆਇਆ। ਪੀਤੂ ਵੀ ਸਿੱਖੀ ਜਾਂਦਾ। ਪੀਤੂ ਤਾਂ ਸਕੂਟਰੀ ਜਾਣਦਾ ਸਾਡਾ। ਅੱਜ ਇਹਦੀ ਸਕੂਟਰੀ ਧੋਤੀ ਸੀ ਪਾਪਾ ਨੇ, ਹੈਂ ਪੀਤੂ ਓਏ? ਪਾਪਾ ਨੇ ਧੋਤੀ ਸੀ ਸਕੂਟਰੀ ਅੱਜ ਪੀਤੂ ਦੀ। ਧੋਤੀ ਨਹੀਂ, ਮਤਲਬ ਵੀ ਉਹ ਕਲੀਨਰ ਜੇ ਨਾਲ ਸਾਫ਼ ਕਰਤੀ ਸੀ, ਗੰਦੀ ਵਾਲੀ ਹੋ ਰਹੀ ਸੀ। ਸਕੂਲੋਂ ਆਇਆ ਪੀਤੂ, ਚਮਕਣ ਲਾਤੀ ਸੀ, ਹੈਨਾ ਪੀਤੂ ਓਏ? ਕਿੰਨੀ ਗੰਦੀ ਹੋ ਰਹੀ ਸੀ ਸਕੂਟਰੀ।
ਪੈਰ ਨਾਲ ਹੀ ਰੋਈ ਗੰਦੀ ਹੋ ਗਈ।
ਹਾਂ, ਤੇ ਪੀਤੂ ਵੀ ਝੂਟੇ ਲੈ ਲੈ ਪੁੱਤ, ਝੂਟੇ ਹੋਰ ਅੰਦਰ, ਇੱਥੇ ਹੀ, ਇੱਥੇ ਇੱਥੇ ਅੰਦਰ ਅੰਦਰ ਹੀ ਲੈ ਲਓ। ਪੀਤੂ ਵੀ ਝੂਟੇ ਲਈ ਜਾਂਦਾ। ਉਧਰੋਂ ਉਹ ਲੈ ਗਈ ਗੱਡੀ ਉਧਰ ਨੂੰ, ਗੱਡੀ ਦੂਰ ਦੇਖੋ, ਕੱਲੀ ਲੈ ਗਈ ਅੱਜ ਤਾਂ। ਪੀਤੂ ਕੱਲਾ ਡਰਦਾ ਸੀਗਾ, ਕਹਿੰਦਾ ਡੈਡੀ ਤੁਸੀਂ ਗੱਡੀ ਤੇ ਨਹੀਂ ਬੈਠਣਾ ਤੇ ਤੁਸੀਂ ਕਹਿੰਦੇ ਮੇਰੇ ਕੋਲੇ ਖੇਡਣਾ, ਤੇ ਤਾਂ ਕਰਕੇ ਮੈਂ ਉਹਨੂੰ ਕੱਲੀ ਨੂੰ ਉਹ ਦੇਖੀ ਪਰਾਂ ਵਾਲੀ ਸੜਕ ਲੈ ਗਈ। ਨਾਲੇ ਮੈਂ ਕਿਹਾ ਸੀ ਉਹਨੂੰ ਉਰਾਂ ਵਾਲੀ ਸੜਕ ਮੋੜ ਲਾ। ਹਾਂਜੀ,
ਗਿਆ
ਪੀਤੂ ਕਹਿੰਦਾ ਮੈਂ ਜਾਣਾ ਨਹੀਂ ਹੈਗਾ ਡੈਡੀ ਅੱਜ। ਕਾਹਤੋਂ ਨਹੀਂ ਆਉਂਦਾ ਸੀ ਓਏ? ਟੀਵੀ ਦੇਖਣਾ ਸੀ?
ਨਾ।
ਹੋਰ
ਨਾ, ਉਹੀ ਨਹੀਂ ਆਉਂਦਾ ਸੀ।
ਟੀਵੀ ਦੇਖਣਾ ਸੀ, ਹੋਰ ਕੀ ਕਰਨਾ ਸੀ ਤੈਂ?
ਪਾਰਟੀ ਕਰਨੀ ਸੀ।
ਕਾਹਦੀ ਪਾਰਟੀ?
ਇੱਕ ਬਿਸਕੁਟ ਨਾਲ ਟੀਵੀ
ਹੂੰ, ਗੰਦਾ ਬੱਚਾ।
ਨਾਲ ਸਕੂਟਰੀ ਉੱਥੇ ਖੜੀ।
ਉਹ ਆ ਗਈ ਪਾਡੀ ਹੋ ਰਹੀ ਹੁਣ ਤਾਂ ਵੀ ਚਲਾ ਲਾਨੀ ਆ ਮੈਂ। ਕਹਿੰਦੀ ਸੜਕ ਤੇ ਫੜਾ ਦੇ ਮੇਨ ਤੇ ਮੈਨੂੰ। ਲੈ ਮੇਨ ਸੜਕ ਵਾਲੀ ਵੀ ਹੋ ਗਈ ਤੂੰ ਇਹ ਪਹਿਲਾਂ, ਹਜੇ ਪੰਜ ਛੇ ਦਿਨ ਹੋਏ ਨੇ ਹਜੇ। ਇੱਧਰ ਹੀ ਰੱਖ ਪੁੱਤ। ਆਓ ਆਹ ਸੜਕ ਮੋੜਿਆ ਕਰ, ਉਧਰ ਕਾਹਤੋਂ ਜਾਂਦੀ ਹੁੰਦੀ ਐਡੀ ਦੂਰ?
ਫਿਰ ਹੁਣ ਵੱਡਾ ਗੇੜਾ ਵੀ ਲਾ ਕੇ ਦੇਖਣਾ ਸੀ,
ਨਹੀਂ, ਆਹ ਸੜਕ ਮੋੜ ਕੇ ਲਿਆਇਆ ਕਰ।
ਗੇੜਾ ਤਾਂ ਲਾ ਕੇ ਦੇਖਣਾ ਸੀ।
ਨਹੀਂ, ਆਹ ਸੜਕ ਮੋੜਿਆ ਕਰ, ਚੰਗਾ? ਬਸ ਪੁੱਤ, ਆਹ ਸੜਕ ਹੀ ਮੋੜ ਲਿਆ ਕਰ, ਉਧਰ ਨਹੀਂ ਜਾਣਾ।
ਅੱਗੇ ਬੜਾ ਜ਼ਰੂਰੀ ਆ।
ਹੌਲੀ ਨਾਲੇ ਧਿਆਨ ਨਾਲ।
ਹਾਂ, ਮੈਂ ਤੇਜ਼ ਚਲਾਈ ਸੀ, ਤੇਜ਼ ਚਲਾਈ ਸੀ।
ਹੈਂ? ਤੇ ਹੋਰ ਹੁਣ
ਕਹਿੰਦੇ ਹੋਰ ਕੋਈ ਬਸ ਖੜਿਆ ਨਹੀਂ ਬੱਚਿਆਂ ਨੂੰ।
ਬਸ ਹੌਲੀ ਚਲਾਇਓ ਚੰਗਾ। ਜਾਓ ਦੇ ਲੈ ਇੱਕ ਅੱਧਾ ਗੇੜਾ, ਫਿਰ ਚੱਲਦੇ ਆਂ।
ਆਉਂਦੇ ਹੀ ਨਾ, ਆਉਂਦੇ ਹੀ ਨਾ।
ਹੈਂ,
ਮੈਨੂੰ ਵੀ ਦਵਾਣਾ ਤਾਂ ਕਿਹੜਾ ਗੋਦੀ ਚ ਬਹਿ ਕੇ।
ਆਪਾਂ ਜਾਂਦੇ ਹੋਏ ਜਾਂਦੇ ਹੋਏ ਤੁਸੀਂ ਐਂ ਕਰੋ, ਉਧਰ ਚੱਲੋ, ਆਪਾਂ ਰੀਲ ਬਣਾਵਾਂਗੇ।
ਨਾ। ਠੀਕ ਹੈ। ਕਿੱਧਰ?
ਉਧਰੋਂ ਲੈ ਕੇ ਆਓ ਸਕੂਟਰੀ, ਘੈਂਟ ਜੀ ਰੀਲ ਬਣਾਵਾਂਗੇ ਤੁਹਾਡੀ।
ਥੋੜੀ ਜਿਹੀ ਦੂਰੋਂ।
ਹੂੰ।
ਕਿਹੜੀ ਸਾਈਡ ਇਧਰੋਂ ਘੁੰਮੇ?
ਲਓ ਜੀ, ਛੇਵਾਂ ਸੱਤਵਾਂ ਗੇੜਾ ਹੋ ਗਿਆ ਅੱਜ ਤਾਂ ਇਹਦਾ। ਕੁਛ ਨਾ ਕੁਛ ਸਿੱਖ ਗਈ ਪੰਜ ਛੇ ਦਿਨਾਂ 'ਚ ਤੇ ਡਰ ਜਾ ਖੁੱਲ ਗਿਆ ਇਹਦਾ। ਪਹਿਲਾਂ ਕੱਲੀ ਚਲਾਉਣ ਤੋਂ ਡਰਦੀ ਸੀ ਘਰ, ਇਹ ਤਾਂ ਕਾਹਨੂੰ ਡਰਦੀ, ਮੈਂ ਹੀ ਡਰਦਾ ਸੀ, ਮੈਂ ਕੱਲੀ ਨੂੰ ਕਾਹਨੂੰ ਫੜਾਉਣੀ ਆ ਹਜੇ। ਚਲੋ ਅੱਜ ਕੱਲੀ ਨੇ ਦੋ ਤਿੰਨ ਗੇੜੇ ਲਾ ਲਏ। ਇੱਧਰ ਰੱਖ ਪੁੱਤ ਸਾਈਡ ਤੇ। ਉਧਰ ਪੀਤੂ ਸਕੂਟਰੀ ਲਈ ਫਿਰਦਾ ਮੂਹਰੇ।
ਨਾ ਉਧਰੋਂ ਨਹੀਂ ਆਇਆ, ਸਿੱਧਾ ਜਾ ਕੇ ਆਈ ਮੇਰਾ
ਤੂੰ ਮੂਹਰੇ ਕਿਉਂ ਕਰਦਾ ਨਾ ਪੁੱਤ? ਮੂਹਰੇ ਨਹੀਂ ਕਰਦੇ ਹੁੰਦੇ, ਮੂਹਰੇ ਨਹੀਂ ਕਰਦੇ ਹੁੰਦੇ ਸਕੂਟਰੀ, ਮੰਮਾ ਨੂੰ ਘੱਟ ਆਉਂਦੀ ਆ ਹਜੇ।
ਕਿਆ?
ਲਓ ਜੀ, ਦਸ ਵੀਹ ਮਿੰਟ ਹੋਰ ਲਾ ਕੇ ਫਿਰ ਚੱਲਦੇ ਆਂ। ਦੇਖੋ ਮੰਡੀ ਬਹੁਤ ਵੱਡੀ ਆ ਆਪਣੀ, ਤੇ ਉਧਰ ਸਾਈਡਾਂ ਤੇ ਪਰਾਂ ਵੀ, ਸਾਈਡ ਤੋਂ ਦੁਕਾਨਾਂ ਤੋਂ ਪਰਾਂ ਵੀ ਮੰਡੀ ਖਾਸੀ ਆ। ਉਧਰ ਬੱਚੇ ਖੇਡਦੇ ਹੁੰਦੇ ਆ, ਸਕੇਟਿੰਗ ਜੀ ਕਰਨ ਆਉਂਦੇ ਹੁੰਦੇ। ਹਾਂ ਪੁੱਤ
ਗੇੜਾ ਦੇ ਆਇਆ।
ਦੇ ਆਇਆ, ਫਿਰ ਹੋਰ ਦੇ ਲਾ ਗੇੜੇ। ਹੁਣ ਲੈ ਕੇ ਤਾਂ ਆਇਆ ਉਰੇ, ਘਰੇ ਤਾਂ ਕਹਿੰਦਾ ਨਾ ਖੁੱਲੀ ਜਗ੍ਹਾ ਨਹੀਂ ਹੈਗੀ।
ਓਕੇ।
ਹੂੰ, ਦੇ ਲਾ ਪੁੱਤ ਗੇੜੇ ਉਰੇ। ਉਹ ਉੱਥੋਂ ਮੋੜ ਲਿਆ ਹੁਣ ਖੁੰਝੇ ਚੋਂ, ਉਹ ਉਧਰੋਂ।
ਬੈਕ ਲੱਗ ਆਈ ਆਈ।
ਹੈਂ, ਉਹ ਉੱਥੋਂ ਉਹ ਉੱਥੋਂ ਮੋੜ ਕੇ ਲਿਆਓ। ਲਓ ਜੀ, ਪੀਤੂ ਵੀ, ਪੀਤੂ ਨੂੰ ਵੀ ਮੌਜ ਬਣ ਜਾਂਦੀ ਆ ਉਰੇ, ਚਲਾਉਣੀ ਸੌਖੀ ਆ ਇਹਨੂੰ, ਖੁੱਲੀ ਜਗ੍ਹਾ ਉਰੇ। ਨਾਲੇ ਤਾਂ ਆਹ ਦਿਨਾਂ ਦੇ ਵਿੱਚ ਘਰੇ ਟਾਈਮ ਪਾਸ ਜਾ ਨਹੀਂ ਹੁੰਦਾ, ਘਰੇ ਟਾਈਮ ਪਾਸ ਜਾ ਹੋ ਜਾਂਦਾ ਉਰੇ, ਬੱਚੇ ਖੇਡ ਲੈਂਦੇ ਆ। ਚੱਲ ਨਾਲੇ ਸਿੱਖ ਜੂਗੀ ਗੱਡੀ ਕੁਛ ਨਾ ਕੁਛ, ਕਿੱਦੇ ਦਾ ਮਨ ਸੀ ਇਹਦਾ। ਇੱਥੇ ਰੋਕ ਲਾ ਉਸ ਦਿਨ। ਹੁਣ ਚੱਲੀਏ, ਖੜਾ ਲੋ, ਚੱਲੀਏ ਚੱਲੀਏ। ਹੈਂ,
ਹਾਂ, ਅੱਜ ਤਾਂ ਆਏ ਵੀ ਲੇਟ ਸੀ, ਅੱਜ ਤਾਂ ਟਾਈਮ ਹੀ ਕੁਛ ਨਹੀਂ ਹੋਇਆ। ਕਮਾਲ ਹੈ ਤੁਹਾਡੀ। ਹਾਂ ਬੱਚੇ,
ਫਿਰ ਉਹ ਚਲਾਉਂਦੀ ਤਾਂ ਹੈ ਨਹੀਂ, ਵਿੱਚ ਹੀ ਧਰ ਲੈਂਦੇ ਉਹਨੂੰ। ਖੜ ਜਾ ਹੁਣ,
ਕਿਉਂ ਚਲਾਈ ਤੇ ਜਾਂਦੀ ਆ?
ਮਾਂ ਨੂੰ ਚਲਾਉਂਦੀ ਆ, ਮੈਂ ਕਹਿਣਾ ਫੇਰ ਚਲਾਉਂਦੀ ਆ ਉਹ।
ਚਲਾਉਂਦਾ ਨਹੀਂ।
ਆਈ ਕਹਿਣਾ ਜਿੱਧਰ ਜਿੱਧਰ ਮੈਂ car ਕਾ ਚੱਲਦੀ ਹੈ।
ਉਰੇ ਲੈ ਕੇ ਆਓ। ਕਿਵੇਂ ਲੱਗਿਆ?
ਕੋਈ ਨਾ, ਕੋਈ ਨਾ ਪੁੱਤ, ਤੂੰ ਹੁਣ ਇੱਥੇ ਖਾਲੀ ਤਾਂ ਹੈਗੀ ਹੈ, ਚਲਾ ਲਾ।
ਕਿਵੇਂ ਲੱਗਿਆ?
ਹੂੰ, ਵਧੀਆ।
ਕਿਵੇਂ ਲੱਗਿਆ? ਹੈਂ, ਰੋਕ ਲਾ ਨਹੀਂ ਹੁਣ?
ਤੇ ਹੋਰ ਹੁਣ
ਆਏ ਵੀ ਤੂੰ ਵਿੱਚ ਧਰ ਲਾ ਫਿਰ, ਤੂੰ ਚਲਾਉਂਦਾ ਤਾਂ ਹੈ ਨਹੀਂ ਬਾਲੀ। ਧਰੀਏ ਵਿੱਚ ਧਰ ਲਈਏ।
ਕੀ ਕਹਿੰਦੇ ਹੋ?
ਸਕੂਟਰੀ ਚਲਾਏਗਾ ਹੁਣ? ਹੈਂ, ਕਿ ਵਿੱਚ ਧਰ ਲਈਏ?
ਨਾ, ਇਹ ਚਾਹੀਦਾ।
ਚੱਲ ਦੇ ਲਾ ਫਿਰ ਇੱਕ ਅੱਧਾ ਗੇੜਾ ਚੱਲਦੇ।
ਮੰਮਾ ਰੁਕਿਓ, ਰੁਕੋ, ਰੁਕੋ।
ਜੀ ਨੀ ਲੱਗਦਾ ਮੰਮਾ ਬਿਨਾਂ? ਲੈ
ਇਹ ਮੰਮੀ,
ਚੱਲ ਬਸ ਪੁੱਤ, ਟਾਈਮ ਬਾਹਲਾ ਹੋਈ ਜਾਂਦਾ। ਦੇ ਲਾਂ ਇੱਕ ਅੱਧਾ ਗੇੜਾ ਹੋਰ। ਆਹ ਮੋੜ ਤੋਂ ਧਿਆਨ ਨਾਲ ਮੋੜਿਆ ਕਰੋ ਯਾਰ, ਇਧਰ ਮੂਹਰੇ ਟਰੱਕ ਦੇ ਸਾਹਮਣੇ ਪਤਾ ਨਹੀਂ ਲੱਗਦਾ ਕੁਛ।
ਮੈਂ ਤੁਹਾਡੀ ਗੋਦੀ 'ਚ ਵੀ ਦੇਣਾ ਕਿਹਦਾ।
ਚਲੋ ਅੱਛਾ ਅੱਛਾ, ਨਹੀਂ ਧਿਆਨ ਨਾਲ ਗੱਲ ਸੁਣਦੇ ਹੁੰਦੇ ਆ।
ਕਿੰਨੇ ਕੁ ਵਾਰੀ ਕਹੀਏ?
ਉਸਤਾਦ ਆ ਮੈਂ ਤੇਰਾ, ਉਸਤਾਦ ਆ,
ਸਟਾਰ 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 ਸਿਤਾਰ ਉਸਤਾਦ।
ਉਸਤਾਦ ਉਸਤਾਦ। ਹੂੰ, ਜਿਹੜਾ ਕੋਈ ਚੀਜ਼ ਸਿਖਾਉਂਦਾ ਹੁੰਦਾ ਨਾ, ਕੰਮ ਸਿਖਾਉਂਦਾ ਹੁੰਦਾ, ਉਹਨੂੰ ਉਸਤਾਦ ਕਹਿੰਦੇ ਹੁੰਦੇ ਨੇ। ਜਿਵੇਂ ਤੁਹਾਡੇ ਟੀਚਰ ਨੇ, ਰਿਸਪੈਕਟ ਕਰਦੇ ਹੁੰਦੇ ਆ ਉਹਦੀ, ਹੈਨਾ?
ਯਾ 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 ਯਾ।
ਚਲੋ ਦੇ ਲੋ ਗੇੜਾ ਫਿਰ।
ਮੈਂ ਵਹਾਂ ਸੇ ਐਸੀ ਕਰੂੰਗੀ।
ਦੇਖੋ ਸਕੂਟਰੀ ਲਾਲ ਲਾਲ ਕੱਢੀ ਪਈ ਆ ਪੀਤੂ ਦੀ।
ਜਦੋਂ ਮੰਮਾ ਦੁਬਾਰੇ ਆਉਣਗੇ ਨਾ, ਉਦੋਂ ਇਹਦੇ ਉਹਦੇ car ਦੇ ਵਿੱਚ ਧਰ ਦਿਓ।
ਹੈਂ,
ਜਦੋਂ ਮੰਮਾ ਉੱਥੋਂ ਆਏ ਮੋੜ ਕੇ ਲਿਆਉਣਗੇ ਨਾ, ਉਹਦੇ car ਦੇ ਵਿੱਚ ਧਰ ਦਿਓ।
ਫਿਰ ਦੇ ਲੈ ਇੱਕ ਤੇ ਗੇੜਾ ਛੇਤੀ, ਫਿਰ ਹੁਣੀ ਧਰ ਲਾਂਦੇ, ਉਹ ਤਾਂ ਹੁਣ ਆ ਜਾਣਗੇ ਮੰਮਾ ਤਾਂ।
ਹਾਂਜੀ, ਹੁਣੀ ਧਰ ਲਿਓ।
ਫਿਰ ਦੇ ਤਾਂ ਲੈ ਗੇੜਾ ਇੱਕ ਅੱਧਾ। ਇੱਧਰ ਆਓ ਫਿਰ, ਇੱਧਰ ਕਿੱਧਰ ਜਾਣਾ? ਲੈ ਕੱਲੀ ਭੱਜੀ ਜਾਂਦੀ ਆ। ਇਹ ਵੀ ਗੱਡੀ ਵਾਲਾ ਸਿੱਖ ਰਹੇ ਆ ਗੱਡੀ। ਗੰਦੀ ਮੂੰਹ
ਹੱਥੋਂ ਨੇ ਮੁੜ ਕੇ ਆਏ ਆ।
ਗੰਦਾ ਜਿਹਾ ਪੁੱਤ। ਚਲਾ ਤਾਂ ਲੈ ਫਿਰ, ਉਹਨਾਂ ਨੇ ਵਿੱਚ ਨਹੀਂ ਧਰਨ ਦਿੱਤੀ।
ਦਾਈ ਨਹੀਂ ਤਰਨੇ ਦੀ। ਇਹ ਸਪਰਿੰਗ ਹੈ।
ਲਓ ਜੀ, ਮੈਨੂੰ ਲੱਗਦਾ ਟਾਈਮ ਸਾਢੇ ਕੁ ਛੇ ਵਜੇ, ਸਾਢੇ ਕੁ ਛੇ ਹੋ ਗਏ ਹੋਣਗੇ। ਸੱਤ ਕੁ ਵਜੇ ਨੂੰ ਆਪਾਂ ਵਗ ਜਾਂਦੇ ਹੁੰਦੇ ਆ, ਤੇ ਸੱਤ ਕੁ ਵਜੇ ਜਾ ਕੇ ਆਪਾਂ ਦੁਕਾਨ 'ਤੇ ਬਹਿ ਜਾਂਦੇ ਹਾਂ।
ਉਹ ਸੀ ਮੰਮਾ।
ਘੰਟਾ ਡੇਢ ਘੰਟਾ ਦੁਪਹਿਰੇ ਅੰਦਰ ਹੁੰਦੇ ਆ। ਦੁਕਾਨ 'ਤੇ ਬਹੁਤ ਘੱਟ ਬੈਠਿਆ ਜਾਂਦਾ। ਇੱਕ ਤਾਂ ਪੱਖਾ ਜਾਂ ਸਮਰਾਉਣ ਵਾਲਾ ਦੁਕਾਨ ਦਾ, ਉਹ ਲਾਈਟਿੰਗ ਘੱਟ ਚੱਲਦੀ ਆ। ਉਹ ਮੂਹਰੇ ਉੱਥੇ ਗੱਡੀ ਖੜਾ ਲੈਂਦੇ ਨੇ, ਐਂ ਉਲਝ ਜਾਂਦੀ ਆ ਇਹ। ਉਲਝਦੀ ਤਾਂ ਕਾਹਨੂੰ, ਮੈਨੂੰ ਡਰ ਲੱਗਦਾ ਮਾ ਮੂਹਰੇ ਨਾ ਕਰਦੇ ਕੋਈ। ਅਗਲੇ ਨੂੰ ਕੀ ਪਤਾ ਹੁੰਦਾ ਵੀ ਸਿੱਖਦਾ ਇਹ ਜਾਂ ਨਾ ਸਿੱਖਦਾ।
ਚਲੋ ਫਿਰ ਵੀ ਆ ਜਿਹੜਾ ਚਲਾਉਂਦਾ ਹੁੰਦਾ ਉਹਨੂੰ ਖੈਰ ਪਤਾ ਹੀ ਹੁੰਦਾ ਚੀਜ਼ ਦਾ, ਦੂਸਰੇ ਬੰਦੇ ਨੂੰ ਡਰ ਲੱਗਦਾ ਹੁੰਦਾ ਨਾ, ਜਿਵੇਂ ਬੰਦਾ ਮੋਟਰਸਾਈਕਲ ਦੇ ਪਿੱਛੇ ਬਹਿ ਕੇ ਡਰਦਾ ਹੁੰਦਾ, ਉਹ ਚੀਜ਼ ਆ। ਤੇ ਚਲੋ ਜੀ ਹੁਣ ਸਕੂਟਰੀ ਧਰ ਲਈਏ, ਕਹਿੰਦੀ ਵਿੱਚ ਧਰਨੀ ਆ ਸਕੂਟਰੀ, ਪੀਤੂ ਕਹਿੰਦਾ ਫਿਰ ਦਿੰਨੇ ਆ ਗੇੜੇ ਗੱਡੀ ਤੇ। ਪੀਤੂ ਕਹਿੰਦਾ ਵਿੱਚ ਧਰ ਲਾਨੇ ਆ, ਪੀਤੂ ਕਹਿੰਦਾ ਵਿੱਚ ਹੀ ਧਰ ਲਾਨੇ ਆ ਸਕੂਟਰੀ ਹੁਣ।
ਦੇਖ ਲਓ।
ਆ ਜਾ ਪੀਤੂ ਲਿਆ। ਲਓ ਜੀ ਗੱਡੀ ਤੇ ਧਰ ਲਈ ਵਿੱਚ, ਫੇਰ ਮਿਲਦੇ ਆ।
ਵਧੀਆ ਚੱਲਦਾ ਕਿਉਂ ਨਹੀਂ?
ਲਓ ਜੀ ਆਪਾਂ ਵੀ ਵਿੱਚ ਹੀ ਧਰ ਲਈ ਸਕੂਟਰੀ ਪੀਤੂ ਦੀ।
ਆ ਚੱਲਦਾ ਕਿਉਂ ਨਹੀਂ?
ਹੈਂ
ਆ ਚੱਲਦਾ ਕਿਉਂ ਨਹੀਂ?
ਉਹ ਪੁੱਤ ਨੈਟ ਬੰਦ ਹੋ ਰਿਹਾ ਹੈਗਾ, ਬੈਠ ਜਾਓ ਧਿਆਨ ਨਾਲ ਪੀਤੂ।
ਖੜ ਜਾ ਪੁੱਤ, ਧੁੱਪ ਆ, ਗਰਮੀ ਆ ਗਈ।
ਤੇ ਉਲਝੀ ਤਾਂ ਨਹੀਂ ਅੱਜ ਕੱਲੀ? ਹੈਂ ਸਹੀ ਰਿਹਾ ਜਮਾ।
ਜਮਾ ਵੀ ਨਹੀਂ।
ਇੱਕ ਹੋਰ ਗੇੜਾ ਦਿਓ।
ਤੇ ਬਸ ਹੁਣ ਇੱਕ ਅੱਧਾ ਦੇ ਲਈਏ ਗੇੜਾ, ਫਿਰ ਚੱਲਦੇ ਆ ਮਿੱਤਰੋ।
ਆ ਬੋਲ ਜੇ ਤੂੰ, ਮੈਨੂੰ ਤਾਂ ਡਰ ਲੱਗਦਾ ਵੀ ਤੇ ਤੂੰ ਆ ਕੇ ਮੇਰੇ ਮੂੰਹ ਤੇ ਨਾ ਵੱਜੇ ਬੋਲ ਬੋਲ।
ਕੀ ਲਓ ਜੀ ਆਪਾਂ ਵੀ ਗੱਡੀ 'ਚ ਬਹਿ ਗਏ ਆ,
ਯੈਸ।
ਪੀਤੂ ਪਿੱਛੇ ਸਕੂਟਰੀ ਧਰ ਲਈ ਆਪਾਂ। ਤੇ ਬਸ ਪੀਤੂ ਨੇ ਥੋੜੇ ਗੇੜੇ ਦਿੱਤੇ ਸੀਗੇ।
ਖੜ ਜਾ ਕਹਿੰਦੀ ਹੁਣ ਮੈਂ ਪਾਗਲ ਆ,
ਮੈਂ ਹੁਣ ਪਾਗਲ ਆ ਯਾਰ, ਮੈਂ ਮੈਨੂੰ ਪਤਾ ਨਾ ਵੀ ਕਿੱਧਰ ਦੀ ਗੱਡੀ ਜਾ ਰਹੀ ਹੈ।
ਮੈਂ ਵੀ ਪਾਗਲ ਆ। ਲੈ ਉਹ ਮਾਰੀ ਜਾਂਦਾ ਦੱਸਾਂ
ਅੱਛਾ ਵਿੱਚ ਵੱਜੇ ਉਧਰੋਂ, ਮੈਂ ਬੋਲਾਂ ਨਾ।
ਆਏ ਕਿਵੇਂ ਵਿੱਚ ਵੱਜੂ ਜਦੋਂ ਮੈਂ ਉਹ ਆਪਦੀ ਸਾਈਡ ਆ, ਮੈਂ ਆਪਦੀ ਸਾਈਡ ਸੀ, ਇਸ ਤੋਂ ਹੀ ਉਹ ਕਰੀਏ
ਹੂੰ ਕਹਾ ਉਹ ਜਵਾਕ ਨੇ ਆਣ ਜਾਣ ਨੇ
ਸਾਈਡ ਸਾਈਡ ਲਾ ਲਓ।
ਥੋੜਾ ਜਿਹਾ ਜ਼ਿਆਦਾ ਘਬਰਾਉਣ ਤੁਸੀਂ ਤੋਂ ਹੀ ਅਗਲੇ ਨੂੰ ਉਲਝਾ ਦਾ ਨੇ ਕਹਿ ਕੇ ਮੈਂ ਤਾਂ ਹੁਣ ਮੈਨੂੰ ਪਤਾ ਸੀ।
ਯਾਰ, ਅਲਝਾ ਆਉਣ ਦੀ ਗੱਲ ਥੋੜੀ ਆ, ਵਿੱਚ ਤਾਂ ਵੱਜਣ ਵਾਲਾ ਹੋ ਗਿਆ ਜਮਾ, ਜਾਂ ਤੂੰ ਰੋਕਦੀ ਨਹੀਂ ਹੋਊਗਾ, ਹਾਂ ਉਹ ਵਿਚਾਲੇ ਲਈ ਆਉਂਦੇ ਨੇ।
ਆਏ ਕਿਵੇਂ ਨਹੀਂ ਯਾਰ, ਉਹ ਅਗਲਾ ਆਪਦੀ ਸਾਈਡ, ਮੈਂ ਆਪਦੀ ਸਾਈਡ ਮੋੜ ਲੈਂਦੀ, ਲੋੜ ਨਹੀਂ।
ਹਾਂ ਤੈਨੂੰ ਨਹੀਂ ਪਤਾ ਗੱਲ ਦਾ ਹਜੇ। ਐਂ ਕੱਢ ਲਾ, ਐਂ ਕੱਢ ਲਓ, ਐਂ ਕੱਢ ਲਓ, ਇੱਧਰ ਟ੍ਰੈਫਿਕ ਵਾਲੀ ਆ, ਕੋਈ ਨਹੀਂ ਇੱਧਰ ਕੱਢ, ਟ੍ਰੈਫਿਕ ਵਾਲੀ ਆ।
ਹੁਣ ਐ ਕੀ ਹੁੰਦਾ ਹੈ? ਉਹ ਯਾਰ ਫਿਰ ਮੈਂ ਸਿੱਖੂ ਕਿਵੇਂ? ਮੈਨੂੰ ਨਹੀਂ ਪਤਾ, ਫਿਰ ਮੈਨੂੰ ਕੀ ਪਤਾ ਲੱਗੂਗਾ? ਇਸ ਤੋਂ ਹੀ ਮਾਰੀ ਜਾਂਦੇ ਹੋ।
ਹੌਲੀ ਕਰ ਫਿਰ ਗੱਡੀ,
ਏਦੂ ਹੌਲੀ ਕੀ ਹੋਊਗਾ? ਰੋਕ ਲੈਣੀ ਆ ਫਿਰ ਹੁਣ ਦੇਖ ਲਓ ਨਾ ਮੈਂ ਹੋਰ ਕਿਉਂ ਰੋਕਣਾ, ਕਿਉਂ ਰੋਕਣਾ, ਕਿਉਂ ਰੋਕਾਂ?
ਰੋਕ ਲਾ ਫਿਰ ਗੱਡੀ, ਉਹ ਰੋਕਣਗੇ, ਹੌਲੀ ਕਰਨਗੇ ਉਹ।
ਜੇ ਤੁਸੀਂ ਜਾਂਦੇ ਤਾਂ ਰੋਕਦੇ, ਮੈਂ ਵੀ ਆਪਦੇ ਹਿਸਾਬ ਨਾਲ।
ਰੋਕ ਲਾ, ਬੰਦੇ ਜਾਂਦੇ ਨੇ ਮੂਰੇ।
ਹਾਏ ਲੋ ਜੀ, ਹੁਣ ਮੈਂ ਤਾਂ ਸਿੱਖ ਲਈ ਗੱਡੀ ਤੇ ਹੁਣ ਧੀ ਕਹਿੰਦੀ ਮੈਂ ਸਿੱਖਣੀ ਹੈ। ਹੈਂ ਹੁਣ ਪੀਤੂ ਮੋੜਦੀ ਹੈ। ਚਲੋ ਬਈ ਸਿੱਖੋ ਜੀ, ਸਿੱਖੋ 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 ਸਿੱਖੋ।
ਇੱਧਰ ਮੋੜਾ, ਇੱਥੇ ਮੋੜਾ,
ਹਾਂ
ਹੈਂ ਨਾ ਉਹ
ਇੱਧਰ।
ਹਾਂ ਹਾਂ, ਉਹ ਸੜਕ ਤੇ ਮੋੜੋ।
ਉੱਥੋਂ ਮੋੜ,
ਆ ਦੇਖੋ ਪੀਤੂ ਦੇ ਪੈਰ ਦੇਖੋ, ਐ ਚਲਾਉਂਦੀ ਐ ਗੱਡੀ, ਆਪੇ ਮੋੜਦੀ ਐ। ਹੁਣ ਡੈਡੀ ਨੂੰ ਕਹਿੰਦੀ, ਆਪਦੇ ਨੂੰ ਕਹਿੰਦੀ ਹੱਥ ਨਾ ਲਾਓ ਸਟੀਅਰਿੰਗ ਤੇ, ਕਹਿੰਦੀ ਮੈਂ ਆਪੇ ਮੋੜੂ, ਆਪੇ ਚਲਾਉਂ ਕਹਿੰਦੀ।
ਪਹਿਲੇ ਕੈਮਰੇ, ਇੱਕ ਨੰਬਰ ਵਾਲੇ ਕੈਮਰੇ ਤੇ ਕਰ।
ਇੱਕ ਤੀ ਆ। ਆ ਦੇਖ, ਆ ਦੇਖ, ਆਪੇ ਮੋੜਦੀ ਆ।
ਇੰਨੀ ਥੋੜੀ ਮੋੜ ਦਿੰਦੇ ਪੁੱਤ, ਸਿੱਧੀ ਕਰੋ, ਸਿੱਧੀ ਕਰੋ ਹੁਣ।
ਆ ਦੇ, ਆ ਦੇ, ਆ ਦੇਖੋ, ਹੁਣ ਸਿੱਖ ਗਏ ਪੁੱਤ ਤੂੰ? ਇੱਕ ਗੇੜਾ ਇਹਨੇ ਕੱਲ ਲਾਇਆ ਸੀ, ਇੱਕ ਗੇੜਾ ਅੱਜ ਲਾਇਆ ਨੇ। ਇਹ ਇੱਕ ਗੇੜੇ 'ਚ ਹੀ ਸਿੱਖ ਗਈ। ਕੋਈ ਵੀ ਗੱਲ ਹੁੰਦੀ ਹੈ ਨਾ, ਮੇਰੇ ਨਾਲ ਬੈਠੀ ਉਹ ਆਪੇ ਦੱਸਦੀ ਆ, ਮੰਮਾ ਆ ਗੇਰ ਆ ਪਾ ਲਓ।
ਮੈਨੂੰ ਨਹੀਂ ਪਤਾ, ਸਟੀਅਰਿੰਗ ਬਹੁਤ ਵਧੀਆ ਸਾਂਭਦੀ ਆ ਇਹ ਪੀਤੂ, ਨਾਲੇ ਗੇਅਰ ਤੀਜਾ ਹੈ। ਤੂੰ ਤਾਂ ਦੋ ਦਿਨ ਉਲਝੀ ਰਹੀ ਆ ਸਟੀਅਰਿੰਗ 'ਚ।
ਮੰਮਾ ਅੱਗੇ। ਅੱਛਾ ਹੋਰ ਹਾਂ, ਕਹੂਗੀ ਮੰਮਾ ਗੇਰ ਆਹ ਵਾਲਾ ਪਾ ਲਓ, ਮੰਮਾ ਇੱਥੋਂ ਆ ਆਰ ਵਾਲਾ ਗੇਰ ਹੁੰਦਾ ਨਾ ਜਿਹੜਾ, ਕਹੂਗੀ ਆਹ ਵਾਲਾ ਆਰ ਵਾਲਾ ਇੱਥੋਂ ਨਾ ਪਿੱਛੇ ਵਾਲਾ ਗੇਰ ਪੈਂਦਾ, ਮੰਮਾ ਆਹ ਗੇਰ ਪਾ ਕੇ ਤੁਸੀਂ ਬੈਕ ਕਰ ਲਓ, ਐਂ ਕਹੂਗੀ।
ਹੋਰ ਹੁਣ
ਯੈਸ, ਐਸੇ ਤਾਂ ਬੋਲਣਾ ਹੀ ਹੈ।
ਇਹਨੂੰ ਸਾਰਾ ਪਤਾ, ਇਹ ਯਾਦ ਰੱਖਦੀ ਹੈ ਗੱਲ ਨੂੰ, ਭੁੱਲਦੀ ਨਹੀਂ।
ਬੋਲਣਾ ਡੈਡੀ।
ਜਿਹੜੀ ਗੱਲਾਂ ਇਹ ਮੈਨੂੰ ਸਮਝਾਉਂਦੇ ਨੇ ਗੱਡੀ ਚਲਾਉਣ ਵਾਲੇ, ਇਹ ਉਹੀ ਗੱਲਾਂ ਇਹ ਮੈਨੂੰ ਦੱਸਣ ਲੱਗ ਜਾਂਦੀ ਹੈ ਫਿਰ ਆਪ ਤੋਂ।
ਮੋੜ ਦੋ, ਮੋੜ ਦੋ, ਮੋੜ। ਸਿੱਧਾ ਕਰੋ, ਸਿੱਧਾ, ਸਿੱਧਾ
ਉਹ ਥੱਲੇ ਧਾਰਤੀ
ਯਾ।
ਸਿੱਧਾ।
ਲੈ ਆ ਚੜਾ ਲਈ ਉੱਤੇ ਟੇਢੀ, ਉਹਦੇ ਨਾਲ ਚੜਾ ਦੀ, ਸਿੱਧੀ ਕਰ ਲੈ,
ਕੀਤੇ ਕੀਤੇ।
ਰੀਲ ਬਣਾਇਓ ਇੱਕ।
ਡਿਵਾਈਡਰ ਤੇ ਨਾ ਚੜਾ ਦੀ।